ਚੜਾ ਕਰਦੀ ਨਮਸਕਾਰ ਦੋਸਤੋ ਅੱਜ ਤਾਂ ਕਾਫੀ ਰਿਲੈਕਸ ਸਾਰੇ ਮਹਿਸੂਸ ਕਰ ਰਹੇ ਹੋਣਗੇ ਕਿਉਂਕਿ ਬਹੁਤ ਦਿਨਾਂ ਦੀ ਲਗਾਤਾਰ ਜੀ ਤੋੜ ਮਿਹਨਤ ਤੋਂ ਬਾਅਦ ਗਰਮੀ ਦੇ ਵਿੱਚ ਠੁੱਕੇ ਪਿਆਸੇ ਤੁਸੀਂ ਸਾਰਿਆਂ ਨੇ ਕੰਮ ਕੀਤਾ ਤੇ ਤੁਹਾਡਾ ਇਹਸਾਨ ਸਦਾ ਮੇਰੇ ਮੇਰੇ ਪਰਵਾਹ ਤੇ ਰਹੇਗਾ ਔਰ ਬੜੀ ਮਿਹਨਤ ਕੀਤੀ VOTING ਚੰਗੀ ਹੋਈ ਹੈ ਜਿਸ ਤਰੀਕੇ ਦੇ ਨਾਲ ਉਤਸ਼ਾਹ ਦੇ ਨਾਲ ਲੋਕਾਂ ਨੇ ਵੋਟ ਪਾਈ ਹੈ ਤਾਂ ਸਾਰੇ ਪਾਸਿਓਂ ਜਿਹੜੇ ਚੰਗੇ ਮੈਸੇਜ ਆ ਰਹੇ ਆ ਵਧਾਈਆਂ ਵੀ ਆ ਰਹੀਆਂ ਮੈਸੇਜ ਵੀ ਚੰਗੇ ਆ ਰਹੇ ਆ ਆਸ਼ੀਰਵਾਦ ਵੀ ਆ ਰਿਹਾ ਹਰ ਜਗ੍ਹਾ ਤੋਂ ਸੋ ਮੇਰੇ ਨਾਲ ਇਸ ਵੇਲੇ ਅੰਗਰਾਲ ਸਾਹਿਬ ਵੀ ਹੈ ਥੈਂਕਸ ਹੋਰ ਵੀ ਸਾਰੇ ਦੋਸਤ ਹੈ ਜਿਹੜੇ ਇਹਨਾਂ ਨੇ ਮਤਲਬ ਆਪਣਾ ਜਿਹੜਾ ਐਕਸਪੀਰੀਅੰਸ ਹੈ ਜਿਹੜਾ VOTING ਦੇ ਦਿਨ ਦਾ ਕੀ ਰਿਹਾ ਹੈ ਬੂਥ ਵਾਈ ਸਾਰਾ ਡਿਸਕਸ਼ਨ ਵੀ ਚੱਲ ਰਹੀ ਹੈ ਕਿ ਕਿਹੜੇ ਬੂਥ ਤੋਂ ਕਿੰਦਾ ਕਿੰਦਾ VOTING ਹੋਈ ਹੈ ਸੋ ਚੰਗੀ ਗੱਟ ਫੀਲਿੰਗ ਆ ਰਹੀ ਹੈ ਔਰ ਵਿਰੋਧੀਆਂ ਦੇ ਜਿਹੜੇ ਹੌਸਲੇ ਵੀ ਉੱਡੇ ਆ ਇਹ ਵੀ ਜਿਹੜੇ ਮੈਸੇਜ ਆ ਰਹੇ ਆ ਕਿ ਜਿਹੜੇ ਪਹਿਲਾਂ ਕਹਿੰਦੇ ਸੀ ਨਾ ਕਿ ਅਸੀਂ ਤਾਂ ਲੱਖ ਵੋਟ ਚੋ ਜਿੱਤ ਰਹੇ ਆ ਹੁਣ ਕਹਿੰਦੇ ਆ ਕਿ ਅਸੀਂ ਜਿੱਤ ਰਹੇ ਆ ਦਸ ਨਹੀਂ ਦੇ ਕਿੰਨੇ ਮਾਰਦਿਆਂ ਚ ਜਿੱਤ ਰਹੇ ਹੁਣ ਅਸੀਂ ਜਿੱਤ ਰਹੇ ਆ ਇਹ ਗੱਲਾਂ ਹੁਣ ਲੱਖ ਤੋਂ ਜਿੱਤਨ ਤੇ ਆ ਗਏ ਸੋ ਇਹ ਸਭ ਕੁਝ ਤੁਹਾਡੀ ਮਿਹਨਤ ਸਦਕਾ ਤੁਹਾਡੀ ਡੈਡੀਕੇਸ਼ਨ ਸਦਕਾ ਹੋਇਆ ਸੋ ਮੈਂ ਜਿੰਨੇ ਸਾਡੇ ਲੀਡਰ ਸਹਿਬਾਨ ਹਲਕਾ ਇੰਚਾਰਜ ਸਹਿਬਾਨ ਹਲਕੇ ਦੇ ਵਿੱਚ ਕੰਮ ਕਰਨ ਵਾਲੇ ਲੋਕ ਬੂਥ ਦੇ ਸਾਡੇ ਪ੍ਰਧਾਨ ਸਹਿਬਾਨ ਬੂਥ ਦੀਆਂ ਟੀਮਾਂ ਸ਼ਕਤੀ ਕੇਂਦਰਾਂ ਦੇ ਸਾਡੇ ਸਾਰੇ ਸਾਥੀ ਮੰਡਲ ਪ੍ਰਧਾਨ ਸਹਿਬਾਨ ਮੰਡਲ ਦੀਆਂ ਟੀਮਾਂ ਮੋਰਚਿਆਂ ਦੇ ਸੱਲਾਂ ਦੇ ਸਾਰੇ ਪ੍ਰਧਾਨ ਸਾਹਿਬਾਨ ਉਹਨਾਂ ਦੀਆਂ ਸਾਰੀਆਂ ਟੀਮਾਂ ਦਾ ਠਕਾਵਟ ਦਾ ਹੋਈ ਜਾਂਦੀ ਹੈ ਚਲੋ ਸਾਰੇ ਤੁਸੀਂ ਤੰਦਰੁਸਤ ਰਹੋ 4 ਤਰੀਕ ਨੂੰ ਵਧੀਆ ਨਤੀਜਿਆਂ ਦੇ ਨਾਲ ਫਿਰ ਇੱਕ ਦੂਜੇ ਦੇ ਨਾਲ ਆਪਾਂ ਮਿਲਾਂਗੇ ਰੂਬਰੂ ਹੋਵਾਂਗੇ ਫਿਰ ਅਗਲਾ ਪਲਾਨਿੰਗ ਅਗਲੇ ਪ੍ਰੋਗਰਾਮ ਚੱਲੀ ਰਹਿਣਗੇ ਔਰ ਮੈਂ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈਆਂ ਤੋਂ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦਾ ਤੁਹਾਡੀ ਜੀਤੋੜ ਮਿਹਨਤ ਨੂੰ ਸਲਾਮ ਕਰਦਾ ਜੈਹ